Temporary foreign worker programme ਦੇ ਵਿੱਚ ਕੀਤੀਆਂ ਕਟੌਤੀਆਂ ਅੱਜ ਤੋਂ ਹੋਣਗੀਆਂ ਲਾਗੂ। ਕੰਜ਼ਰਵੇਟਿਵਸ ਦੇ ਵੱਲੋਂ ਦੂਜੀ ਵਾਰੀ ਲਿਬਰਲ ਸਰਕਾਰ ਦੇ ਵਿਰੁੱਧ ਲਿਆਂਦਾ ਗਿਆ ਬੇਭਰੋਸਗੀ ਮਤਾ। ਮਾਰਗੇਜ ਲੈਣ ਵਾਲੇ ਵਿਅਕਤੀਆਂ ਨੂੰ ਬੈਂਕ ਚੇਂਜ ਕਰਨ ਵੇਲੇ ਸਟ੍ਰੈਸ ਟੈਸਟ ਤੋਂ ਨਹੀਂ ਪਏਗਾ ਗੁਜ਼ਰਨਾ, ਤਬਦੀਲੀਆਂ ਆਉਣ ਵਾਲੇ ਦਿਨਾਂ 'ਚ ਹੋਣਗੀਆਂ ਪ੍ਰਭਾਵੀ। Channel Punjabi ਦੇ canada news ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਕੈਨੇਡਾ ਸਰਕਾਰ ਵੱਲੋਂ ਇਮੀਗ੍ਰੇਸ਼ਨ 'ਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਹੁਣ ਲਾਗੂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸਰਕਾਰ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ 'ਚ ਕੀਤੀ ਗਈ ਕਟੌਤੀ ਅੱਜ ਤੋਂ ਪ੍ਰਭਾਵੀ ਹੋਏਗੀ। Employment and Social Development Canada ਵੱਲੋਂ ਕੀਤੀਆਂ ਤਬਦੀਲੀਆਂ ਵੀਰਵਾਰ ਛੱਬੀ ਸਤੰਬਰ ਤੋਂ ਲਾਗੂ ਹੋਣਗੀਆਂ, ਜਿਸ ਦੀ ਜਾਣਕਾਰੀ ਮਿਨਿਸਟਰ ਵੱਲੋਂ ਪਿਛਲੇ ਦਿਨੀ ਮੁਹੱਈਆ ਕਰਵਾਈ ਗਈ ਸੀ। ਨਵੇਂ ਰੂਲਜ਼ ਤਹਿਤ ਮੁਲਕ ਦੇ ਜਿਹੜੇ ਹਿੱਸਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਹੈ, ਉੱਥੇ ਹੁਣ ਤਮਾਮ ਐਪਲੀਕੇਸ਼ਨਸ ਦੀ ਪ੍ਰਕਿਰਿਆ ਬੰਦ ਕਰ ਦਿੱਤੀ ਜਾਏਗੀ। ਭਾਵ ਕਿ ਉੱਥੇ ਕਿਸੇ ਵੀ ਬਿਜ਼ਨਸ ਨੂੰ ਮਿਨੀਮਮ ਵੇਜ ਉੱਪਰ ਟੈਂਪਰੇਰੀ ਫੋਰਨ ਵਰਕ ਪਰਮਿਟ ਜਾਰੀ ਨਹੀਂ ਕੀਤਾ ਜਾਏਗਾ, ਪਰ ਐਗਰੀਕਲਚਰ ਅਤੇ ਹੈਲਥ ਕੇਅਰ ਨੂੰ ਇਸ ਵਿੱਚੋਂ ਬਾਹਰ ਰੱਖਿਆ ਗਿਆ। ਇਸ ਤੋਂ ਇਲਾਵਾ ਕੋਈ ਵੀ ਬਿਜ਼ਨਸਮੈਨ ਆਪਣੀ ਕੁੱਲ ਵਰਕ ਫੋਰਸ ਦਾ ਸਿਰਫ ਦਸ ਪ੍ਰਤੀਸ਼ਤ ਹੀ ਮਿਨੀਮਮ ਵੇਜ ਵਾਲੇ ਟੈਂਪਰੇਰੀ ਫੋਰਨ ਵਰਕਰਸ ਰੱਖ ਸਕਦਾ ਹੈ। ਪਹਿਲਾਂ ਇਹ ਸਮਾਂ ਸੀਮਾ ਸਰਕਾਰ ਦੇ ਵੱਲੋਂ ਵੀਹ ਪਰਸੈਂਟ ਨਿਰਧਾਰਿਤ ਕੀਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਘਟਾ ਕੇ ਦਸ ਪਰਸੈਂਟ ਕੀਤਾ ਗਿਆ। ਇਸ ਤੋਂ ਇਲਾਵਾ ਪਹਿਲਾਂ ਇਹ ਵਰਕ ਪਰਮਿਟ ਚੌਵੀ ਮਹੀਨਿਆਂ ਲਈ, ਭਾਵ ਕਿ ਦੋ ਸਾਲ ਲਈ ਦਿੱਤਾ ਜਾਂਦਾ ਸੀ, ਪਰ ਹੁਣ ਬਿਜ਼ਨਸ ਸਿਰਫ ਬਾਰਾਂ ਮਹੀਨਿਆਂ ਲਈ, ਯਾਨੀ ਕਿ ਇੱਕ ਸਾਲ ਲਈ ਮਿਨੀਮਮ ਵੇਜ ਵਾਲੇ ਵਰਕਰ ਨੂੰ ਰੱਖ ਸਕਣਗੇ, ਕਿਉਂਕਿ ਵਰਕ ਪਰਮਿਟ ਇੱਕ ਸਾਲ ਦਾ ਹੀ ਦਿੱਤਾ ਜਾਏਗਾ। ਇਸ ਪ੍ਰੋਗਰਾਮ 'ਚ ਤਬਦੀਲੀਆਂ ਲਾਗੂ ਹੋਣ ਤੋਂ ਬਾਅਦ ਇਹ ਘੱਟ ਤਨਖਾਹ ਉੱਤੇ ਨੌਕਰੀਆਂ ਮੁਹੱਈਆ ਕਰਵਾਉਣ ਵਾਲੇ ਬਿਜ਼ਨਸਾਂ ਨੂੰ ਪ੍ਰਭਾਵਿਤ ਕਰ ਸਕਦੀਆਂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਪ੍ਰੋਗਰਾਮ 'ਚ ਐਪਲੀਕੇਸ਼ਨਸ ਦੀ ਕਟੌਤੀ ਖਰਚਿਆਂ 'ਚ ਵਾਧਾ ਕਰੇਗੀ ਤੇ ਇਹ ਨਾਲੋਂ ਨਾਲ ਵਰਕਫੋਰਸ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਇਸ ਤੋਂ ਇਲਾਵਾ ਕਿਹਾ ਗਿਆ ਕਿ ਸੀਜ਼ਨਲ ਐਗਰੀਕਲਚਰ, ਫੂਡ ਪ੍ਰੋਸੈਸਿੰਗ ਅਤੇ ਹੈਲਥ ਕੇਅਰ ਦੇ ਵਿੱਚ ਵੀ ਤਬਦੀਲੀਆਂ ਭਵਿੱਖ 'ਚ ਲਾਗੂ ਹੋ ਸਕਦੀਆਂ ਨੇ। ਸਭ ਤੋਂ ਪਹਿਲਾ ਕਦਮ ਕਿਊਬਿਕ ਸਰਕਾਰ ਵੱਲੋਂ ਚੁੱਕਿਆ ਗਿਆ ਸੀ, ਜਿਨ੍ਹਾਂ ਵੱਲੋਂ ਮੌਂਟਰੀਅਲ 'ਚ temporary foreign worker program freeze ਕੀਤਾ ਗਿਆ ਸੀ, ਜੋ ਕਿ ਤਿੰਨ ਮਾਰਚ ਦੋ ਹਜ਼ਾਰ ਪੱਚੀ ਤੋਂ ਦੁਬਾਰਾ ਸ਼ੁਰੂ ਹੋਏਗਾ, ਜੋ ਕਿ ਚੌਵੀ ਡਾਲਰ ਪਝੱਤਰ ਸੈਂਟ ਤੋਂ ਘੱਟ ਤਨਖਾਹ ਵਾਲੇ ਪਰਮਿਟਸ ਉੱਪਰ ਲਾਗੂ ਕੀਤਾ ਗਿਆ ਹੈ। ਕਾਬਲੇ ਗੌਰ ਹੈ ਕਿ ਫੈਡਰਲ ਸਰਕਾਰ ਵੱਲੋਂ ਕੈਨੇਡਾ 'ਚ ਨਾਨ ਪਰਮਾਨੈਂਟ ਲੋਕਾਂ ਦੀ ਗਿਣਤੀ ਘਟਾਉਣ ਦੇ ਲਈ ਸਖਤ ਕਦਮ ਚੁੱਕਣ ਦੀ ਗੱਲ ਆਖੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਸੀ ਕਿ ਕੁਝ ਬਿਜ਼ਨਸ ਪੂਰੀ ਤਰ੍ਹਾਂ ਟੈਂਪਰੇਰੀ ਫੋਰਨ ਵਰਕਰਸ ਤੇ ਨਿਰਭਰ ਹੋ ਗਏ ਨੇ, ਜਦਕਿ ਉਹਨਾਂ ਨੂੰ ਕੈਨੇਡੀਅਨ ਲੋਕਾਂ ਨੂੰ ਪਹਿਲ ਦੇਣੀ ਚਾਹੀਦੀ ਹੈ, ਕਿਉਂਕਿ ਮੁਲਕ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਚਾਰ ਪਰਸੈਂਟ ਤੇ ਪਹੁੰਚ ਗਈ ਹੈ। ਇੰਪਲੋਇਮੈਂਟ ਮਿਨਿਸਟਰ ਰੈਂਡੀ ਦੇ ਵੱਲੋਂ ਕਿਹਾ ਗਿਆ ਹੈ ਕਿ ਟੈਂਪਰੇਰੀ ਵਰਕਰਾਂ ਨੂੰ ਲੇਬਰ ਮਾਰਕੀਟ 'ਚ ਘਾਟ ਦੂਰ ਕਰਨ ਦੇ ਲਈ ਮੌਕਾ ਦਿੱਤਾ ਗਿਆ ਸੀ, ਕਿਉਂਕਿ ਉਸ ਸਮੇਂ ਕੈਨੇਡੀਅਨਸ ਵਰਕਰ ਬਹੁਤ ਸਾਰੀਆਂ ਇੰਡਸਟਰੀਜ਼ ਦੇ ਵਿੱਚ ਉਪਲਬਧ ਨਹੀਂ ਸੀ, ਪਰ ਹੁਣ ਸਰਕਾਰ ਦੀ ਤਰਜੀਹ ਕੈਨੇਡੀਅਨ ਵਰਕਰਾਂ ਨੂੰ ਪਹਿਲ ਦੇਣ ਦੀ ਹੈ, ਜਿਸ ਲਈ ਕੈਨੇਡੀਅਨਸ ਭਰੋਸਾ ਕਰ ਸਕਦੇ ਨੇ ਕਿ ਇਹ ਪ੍ਰੋਗਰਾਮ ਪ੍ਰਭਾਵੀ ਸਿੱਧ ਹੋਏਗਾ। ਨਾਲ ਨਾਲ ਉਹਨਾਂ ਸਪਸ਼ਟ ਕੀਤਾ ਕਿ ਲੇਬਰ ਮਾਰਕੀਟ ਦੀ ਸਮੀਖਿਆ ਆਉਣ ਵਾਲੇ ਸਮੇਂ 'ਚ ਕੀਤੀ ਜਾਏਗੀ ਤੇ ਇਸ ਸਾਲ ਦੇ ਅੰਤ ਤੱਕ ਜ਼ਰੂਰਤ ਪਈ ਤਾਂ ਠੋਸ ਕਦਮ ਚੁੱਕੇ ਜਾ ਸਕਦੇ ਨੇ। ਬ੍ਰਿਟਿਸ਼ ਕੋਲੰਬੀਆ 'ਚ ਉੱਨੀ ਅਕਤੂਬਰ ਨੂੰ ਇਲੈਕਸ਼ਨ ਨੇ ਤੇ ਤਿੰਨੇ ਪ੍ਰਮੁੱਖ ਪਾਰਟੀਆਂ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਸਮੇਂ ਦੌਰਾਨ ਬਹੁਤ ਸਾਰੇ ਮੁੱਦੇ ਇਲੈਕਸ਼ਨ ਦੇ ਵਿੱਚ ਅਹਿਮ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਹੈਲਥ ਕੇਅਰ ਇੱਕ ਪ੍ਰਮੁੱਖ ਮੁੱਦਾ ਹੈ ਤੇ ਹੈਲਥ ਕੇਅਰ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਐਡਵੋਕੇਸੀ ਗਰੁੱਪ ਇਸ ਸਮੇਂ ਆਪਣੀਆਂ ਟਿੱਪਣੀਆਂ ਕਰ ਰਹੇ ਨੇ। ਇੱਕ ਐਡਵੋਕੇਸੀ ਗਰੁੱਪ ਨੇ ਕਿਹਾ ਕਿ ਇਸ ਚੋਣ ਪ੍ਰਚਾਰ ਦੌਰਾਨ ਦੇਖ ਰਹੇ ਨੇ ਕਿ ਪਾਰਟੀਆਂ ਦੇ ਲੀਡਰਜ਼ ਹੈਲਥ ਕੇਅਰ ਸੈਕਟਰ ਵਿੱਚ ਸੁਧਾਰ ਲਈ ਕੀ ਯੋਜਨਾਵਾਂ ਸਾਂਝੀਆਂ ਕਰਨਗੇ। B C health coalition ਵੱਲੋਂ ਆਪਣੀਆਂ ਮੰਗਾਂ ਵਿੱਚ ਕਿਹਾ ਗਿਆ ਹੈ ਕਿ ਛੇ ਪ੍ਰਮੁੱਖ ਕੀ ਇਸ਼ੂ ਹਨ, ਜਿਸ ਵਿੱਚ ਸੀਨੀਅਰਸ ਲਈ ਹੈਲਥ ਕੇਅਰ ਐਕਸੈਸ ਇੰਪਰੂਵ ਕਰਨਾ, universal access to essential medicine, better access to primary care, reduce surgery wait time ਅਤੇ sustainable working conditions for health care workers ਇਸ ਦੀਆਂ ਪ੍ਰਮੁੱਖ ਮੰਗਾਂ ਨੇ। ਇਸ ਤੋਂ ਇਲਾਵਾ ਹੈਲਥ ਕੇਅਰ ਲਈ ਜ਼ਿਆਦਾ ਫੰਡਿੰਗ ਵੀ ਇਸ ਕੋਲੀਸ਼ਨ ਦੇ ਵੱਲੋਂ ਮੰਗੀ ਗਈ ਹੈ। ਇਸ ਦੇ ਡਾਇਰੈਕਟਰ ਆਇਦੈਂਦਰੀ ਰਿਡੇਲ ਨੇ ਆਖਿਆ ਕਿ ਲੀਡਰਸ ਪੋਲੀਟੀਕਲ ਸਲੋਗਨਸ ਤੋਂ ਇਲਾਵਾ ਕਿੰਨੇ ਕੁ ਕਮਿਟਡ ਨੇ, ਇਹ ਜ਼ਰੂਰ ਦੇਖਿਆ ਜਾਏਗਾ। ਜੇਕਰ ਹੈਲਥ ਕੇਅਰ ਯੋਜਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸੱਤਾਧਿਰ ਐਨਡੀਪੀ ਦੇ ਵੱਲੋਂ ਵਰਕਫੋਰਸ ਵਧਾਉਣ ਦੇ ਲਈ, ਭਾਵ ਕਿ ਹੈਲਥ ਕੇਅਰ ਵਰਕਰਸ ਦੀ ਜੋ ਘਾਟ ਹੈ, ਉਸ ਦੇ ਲਈ ਯੋਜਨਾਵਾਂ ਸਾਂਝੀਆਂ ਕੀਤੀਆਂ ਗਈਆਂ ਨੇ। ਐਨਡੀਪੀ ਡਾਕਟਰਾਂ ਅਤੇ ਨਰਸਾਂ ਨੂੰ ਜਲਦੀ ਪ੍ਰੋਵਿੰਸ਼ੀਅਲ ਲਾਇਸੈਂਸ ਪ੍ਰੋਵਾਈਡ ਕਰਵਾਉਣ ਦੀ ਗੱਲ ਆਖ ਰਹੀ ਹੈ, ਜਿਸ ਵਿੱਚ ਛੇ ਮਹੀਨਿਆਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਦੇ ਨਾਲ ਕੁਝ ਇਲਾਕਿਆਂ ਜਾਂ ਦੇਸ਼ ਤੋਂ ਬਾਹਰ ਆਏ ਡਾਕਟਰਾਂ ਨੂੰ ਜਲਦੀ ਹੈਲਥ ਕੇਅਰ ਸੈਕਟਰ ਵਿੱਚ ਲਿਆਂਦਾ ਜਾਵੇ, ਇਸ ਸੰਬੰਧੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਬੀਸੀ ਕੰਜ਼ਰਵੇਟਿਵ ਵੱਲੋਂ ਪਬਲਿਕ ਅਤੇ ਨਾਨ ਗਵਰਨਮੈਂਟ ਫੈਸਿਲਿਟੀਜ਼ ਚੋਂ ਕੇਅਰ ਪ੍ਰੋਵਾਈਡ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਵਿੱਚ ਉਹ ਵੇਟ ਟਾਈਮ ਘੱਟ ਕਰਨ ਦੀ ਗਰੰਟੀ ਦੇ ਰਹੇ ਨੇ। ਬੀਸੀ ਗ੍ਰੀਨਸ ਵੱਲੋਂ ਤਰਾਨਵੇਂ ਕਮਿਊਨਿਟੀ ਹੈਲਥ ਕੇਅਰ ਸੈਂਟਰਸ ਦਾ ਨੈਟਵਰਕ ਪ੍ਰੋਵਿੰਸ ਭਰ ਦੇ ਵਿੱਚ ਸਥਾਪਿਤ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਕ੍ਰਾਈਸਿਸ ਪਿਛਲੇ ਸਮੇਂ ਦੌਰਾਨ ਵੱਡਾ ਮੁੱਦਾ ਬਣਿਆ ਰਿਹਾ। ਬੇਸ਼ੱਕ ਮੌਜੂਦਾ ਐਨਡੀਪੀ ਸਰਕਾਰ ਦੇ ਵੱਲੋਂ ਡਾਕਟਰਜ਼, ਖਾਸ ਕਰਕੇ ਫੈਮਿਲੀ ਫਿਜ਼ੀਸ਼ੀਅਨਸ ਦਾ ਪੇਮੈਂਟ ਮਾਡਲ ਵੀ ਬਦਲਿਆ ਗਿਆ, ਪਰ ਇਸ ਦੇ ਬਾਵਜੂਦ ਐਮਰਜੈਂਸੀ ਅਤੇ ਪ੍ਰਾਇਮਰੀ ਕੇਅਰਸ ਦੇ ਵਿੱਚ ਵੇਟ ਟਾਈਮ ਕਾਰਨ ਪ੍ਰੋਵਿੰਸ ਵਾਸੀ ਕਾਫੀ ਨਿਰਾਸ਼ ਨੇ ਤੇ ਡਾਕਟਰਸ ਦੇ ਵੱਲੋਂ ਵੀ ਇਸ ਸੰਬੰਧੀ ਗੱਲਬਾਤ ਪਬਲਿਕ ਦੇ ਵਿੱਚ ਕੀਤੀ ਗਈ ਹੈ ਕਿ ਸਟਾਫ ਦੀ ਘਾਟ ਦੇ ਕਾਰਨ ਉਹਨਾਂ ਨੂੰ ਸਹੀ ਕੰਡੀਸ਼ਨਾਂ ਦੇ ਵਿੱਚ ਕੰਮ ਕਰਨ ਦੇ ਮੌਕੇ ਨਹੀਂ ਮਿਲ ਰਹੇ।
ਕੰਜ਼ਰਵੇਟਿਵਾਂ ਦੀ ਸਰਕਾਰ ਨੂੰ ਡੇਗਣ ਦੀ ਆਪਣੀ ਪਹਿਲੀ ਕੋਸ਼ਿਸ਼ ਫੇਲ ਹੋਣ ਦੇ ਬਾਅਦ ਚੌਵੀ ਘੰਟਿਆਂ ਤੋਂ ਵੀ ਘੱਟ ਸਮੇਂ 'ਚ ਦੁਬਾਰਾ ਕੋਸ਼ਿਸ਼ ਕੀਤੀ ਗਈ ਹੈ। ਵੀਰਵਾਰ ਨੂੰ ਬਹਿਸ ਕੀਤੇ ਜਾ ਰਹੇ ਇੱਕ ਨਵੇਂ ਬੇਭਰੋਸਗੀ ਮਤੇ 'ਚ ਕਿਹਾ ਗਿਆ ਕਿ ਹਾਊਸ ਆਫ ਕਾਮਨਸ 'ਚ ਲਿਬਰਲ ਸਰਕਾਰ ਨੇ ਆਪਣਾ ਵਿਸ਼ਵਾਸ ਗਵਾ ਦਿੱਤਾ ਹੈ ਅਤੇ ਹੁਣ ਟੈਕਸਾਂ 'ਚ ਕਟੌਤੀ, ਨਵੇਂ ਘਰ ਬਣਾਉਣ, ਬਜਟ ਬੈਲੈਂਸ ਕਰਨ ਅਤੇ ਅਪਰਾਧ ਰੋਕਣ ਦੇ ਲਈ ਫੈਡਰਲ ਚੋਣਾਂ ਜ਼ਰੂਰੀ ਨੇ। ਇਹਨਾਂ ਮੁੱਦਿਆਂ ਉੱਪਰ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਲਗਾਤਾਰ ਟਿੱਪਣੀਆਂ ਕਰ ਰਹੇ ਨੇ। ਬੇਸ਼ੱਕ ਬੀਤੇ ਦਿਨ ਕੰਜ਼ਰਵੇਟਿਵ ਦੀ ਸਰਕਾਰ ਡੇਗਣ ਦੀ ਕੋਸ਼ਿਸ਼ ਨਾਕਾਮਯਾਬ ਰਹੀ ਸੀ। ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦਾ ਗਿਆ ਬੇਭਰੋਸਗੀ ਮਤਾ ਦੋ ਸੌ ਗਿਆਰਾਂ ਦੇ ਮੁਕਾਬਲੇ ਇੱਕ ਸੌ ਵੀਹ ਵੋਟਾਂ ਦੇ ਨਾਲ ਡਿੱਗ ਗਿਆ ਸੀ ਅਤੇ ਸਰਕਾਰ ਹਾਊਸ ਵਿੱਚ ਮੈਜੋਰਟੀ ਸਾਬਤ ਕਰਨ 'ਚ ਕਾਮਯਾਬ ਰਹੀ ਸੀ, ਕਿਉਂਕਿ ਐਨਡੀਪੀ ਅਤੇ ਬਲਾਕ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਉਹ ਜਲਦੀ ਚੋਣਾਂ ਨਹੀਂ ਚਾਹੁੰਦੇ ਅਤੇ ਲਿਬਰਲਾਂ ਦਾ ਸਮਰਥਨ ਕਰਨਗੇ, ਕਿਉਂਕਿ NDP universal pharma care bill ਨੂੰ ਅੱਗੇ ਵਧਾਉਣ ਦੀ ਇੱਛਾ ਰੱਖਦੀ ਹੈ, ਜੋ ਕਿ ਫਿਲਹਾਲ ਸੈਨੇਟ ਦੇ ਵਿਚਾਰ ਅਧੀਨ ਹੈ। ਇਸੇ ਦੌਰਾਨ ਬਲਾਕ ਦੇ ਲੀਡਰ ਨੇ ਵੀ ਕਿਹਾ ਸੀ ਕਿ ਉਹਨਾਂ ਦੇ ਦੋ ਬਿੱਲ ਸੀ ਤਿੰਨ ਇੱਕ ਨੌਂ ਅਤੇ ਸੀ ਦੋ ਅੱਠ ਦੋ ਨੂੰ ਅੱਗੇ ਵਧਾਉਣ ਦੇ ਲਈ ਸਰਕਾਰ ਨੂੰ ਕਦਮ ਚੁੱਕਣੇ ਚਾਹੀਦੇ ਨੇ ਤੇ ਇਸ ਦੇ ਲਈ ਉਨੱਤੀ ਅਕਤੂਬਰ ਤੱਕ ਦਾ ਸਮਾਂ ਦਿੱਤਾ ਗਿਆ ਤਾਂ ਜੋ ਸੀਨੀਅਰਸ ਦੀ ਪੈਨਸ਼ਨ ਵਿੱਚ ਦਸ ਫੀਸਦੀ ਵਾਧਾ ਹੋਵੇ ਅਤੇ ਫਾਰਮਰਾਂ ਅਤੇ ਪੋਲਟਰੀ ਨੂੰ ਭਵਿੱਖ ਵਿੱਚ ਟ੍ਰੇਡ ਨੈਗੋਸੀਏਸ਼ਨ ਵਿੱਚ ਸਟਰੈਂਥਨ ਕੀਤਾ ਜਾ ਸਕੇ। ਬਲਾਕ ਨੇ ਸਪਸ਼ਟ ਕੀਤਾ ਸੀ ਕਿ ਜੇਕਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਅਗਵਾਈ ਦੇ ਵਿੱਚ ਘੱਟ ਗਿਣਤੀ ਲਿਬਰਲ ਸਰਕਾਰ ਵੱਲੋਂ ਉਨੱਤੀ ਅਕਤੂਬਰ ਤੱਕ ਇਸ ਸੰਬੰਧੀ ਕਦਮ ਨਹੀਂ ਚੁੱਕੇ ਗਏ, ਤਾਂ ਫਿਰ ਉਹ ਸਰਕਾਰ ਸੁੱਟਣ ਦੇ ਲਈ ਕੰਜ਼ਰਵੇਟਿਵ ਅਤੇ ਐਨਡੀਪੀ ਦੇ ਨਾਲ ਗੱਲਬਾਤ ਨੂੰ ਅੱਗੇ ਵਧਾਉਣਗੇ। ਪਾਰਟੀ ਦਾ ਇਹ ਵੀ ਦਾਅਵਾ ਸੀ ਕਿ ਇਸ ਨਾਲ ਸਿਰਫ ਕਿਊਬਿਕ ਦੇ ਲੋਕਾਂ ਨੂੰ ਨਹੀਂ ਬਲਕਿ ਕੈਨੇਡੀਅਨਸ ਨੂੰ ਫਾਇਦਾ ਹੋਏਗਾ। ਬੀਤੇ ਦਿਨ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਹਾਊਸ ਆਫ ਕਾਮਨਸ 'ਚ ਚੋਣ ਮੁਹਿੰਮ ਦੇ ਸਟਾਈਲ 'ਚ ਭਾਸ਼ਣ ਦਿੰਦਿਆਂ ਬਾਕੀ ਐਮਪੀਜ਼ ਨੂੰ ਆਖਿਆ ਸੀ ਕਿ ਉਹ ਨੋ ਕੌਨਫੀਡੈਂਸ ਮੋਸ਼ਨ ਦੇ ਹੱਕ ਦੇ ਵਿੱਚ ਵੋਟ ਪਾਉਣ, ਪਰ ਇਸ ਸਮੇਂ ਬਲਾਕ ਤੇ ਐਨਡੀਪੀ ਨੇ ਕੰਜ਼ਰਵੇਟਿਵ ਦਾ ਸਾਥ ਦੇਣ ਦੀ ਥਾਂ ਤੇ ਸਰਕਾਰ ਦਾ ਸਾਥ ਦਿੱਤਾ ਸੀ। ਪਰ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਜਲਦੀ ਚੋਣਾਂ ਕਰਵਾਉਣ ਦੇ ਮੱਦੇਨਜ਼ਰ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਗਈ ਹੈ, ਜਿਸ ਉੱਪਰ ਲਗਾਤਾਰ ਡਿਬੇਟ ਹਾਊਸ ਆਫ ਕਾਮਨਸ 'ਚ ਹੋ ਰਹੀ ਹੈ। ਪਰ ਦੂਜੇ ਪਾਸੇ ਐਨਡੀਪੀ ਲੀਡਰ ਜਗਮੀਤ ਸਿੰਘ ਪਹਿਲਾਂ ਵੀ ਸਪਸ਼ਟ ਕਰ ਚੁੱਕੇ ਨੇ ਕਿ ਉਹ ਜਲਦੀ ਚੋਣਾਂ ਨਹੀਂ ਚਾਹੁੰਦੇ। ਦੂਜੇ ਪਾਸੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਨੇ ਵੀ ਇਹ ਕਬੂਲ ਕੀਤਾ ਸੀ ਕਿ ਕੈਨੇਡੀਅਨ ਨਿਰਾਸ਼ ਨੇ, ਕਿਉਂਕਿ ਵਧੀ ਹੋਈ ਕਾਸਟ ਆਫ ਲਿਵਿੰਗ ਕਾਰਨ ਉਹਨਾਂ ਦੀ ਜ਼ਿੰਦਗੀ ਥੋੜੀ ਔਖੀ ਜ਼ਰੂਰ ਹੈ, ਪਰ ਮਿਡਲ ਕਲਾਸ ਕੈਨੇਡੀਅਨਸ ਦੇ ਲਈ ਲਗਾਤਾਰ ਕੰਮ ਕਰਨ ਦਾ ਦਾਅਵਾ ਉਹਨਾਂ ਵੱਲੋਂ ਕੀਤਾ ਗਿਆ ਸੀ, ਜਿਸ ਵਿੱਚ ਦਸ ਡਾਲਰ ਡੇ ਚਾਈਲਡ ਕੇਅਰ, ਇਸ ਤੋਂ ਇਲਾਵਾ dental care, pharma care, school lunch programs ਦਾ ਜ਼ਿਕਰ ਪ੍ਰਧਾਨ ਮੰਤਰੀ ਨੇ ਕੀਤਾ ਸੀ ਤੇ ਨਾਲੋਂ ਨਾਲ ਕਿਹਾ ਸੀ ਕਿ ਹਾਊਸਿੰਗ ਸੰਕਟ ਦਾ ਹੱਲ ਵੀ ਜਲਦੀ ਕਰ ਲਿਆ ਜਾਏਗਾ। ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲੋਂ ਰਿਫਿਊਜੀ ਕਲੇਮ ਅਪਲਾਈ ਕਰਨ ਦਾ ਮਾਮਲਾ ਇੰਨੀ ਦਿਨੀ ਚਰਚਾ ਦੇ ਵਿੱਚ ਹੈ ਅਤੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੋਰਾਂ ਦੇ ਵੱਲੋਂ ਵੀ ਇਸ ਉੱਪਰ ਚਿੰਤਾ ਜ਼ਾਹਰ ਕੀਤੀ ਗਈ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਕੈਨੇਡਾ ਦੇ ਵਿੱਚ ਪੜ੍ਹਾਈ ਪੂਰੀ ਕਰਨ ਉਪਰੰਤ ਮਿਲੇ ਵਰਕ ਪਰਮਿਟ ਦੀ ਮਿਆਦ ਮੁੱਕਣ ਤੋਂ ਬਾਅਦ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਇਹ ਰਸਤਾ ਅਪਣਾ ਰਹੇ ਨੇ। ਇਮੀਗ੍ਰੇਸ਼ਨ ਐਂਡ ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਜਨਵਰੀ ਦੋ ਹਜ਼ਾਰ ਚੌਵੀ ਤੋਂ ਅਗਸਤ ਮਹੀਨੇ ਦੌਰਾਨ ਕੈਨੇਡਾ 'ਚ ਗਿਆਰਾਂ ਹਜ਼ਾਰ ਛੇ ਸੌ ਪੰਜ ਇੰਟਰਨੈਸ਼ਨਲ ਸਟੂਡੈਂਟਸ ਵੱਲੋਂ ਰਿਫਿਊਜੀ ਐਪਲੀਕੇਸ਼ਨਸ ਦਿੱਤੀਆਂ ਗਈਆਂ ਨੇ ਤੇ ਦੋ ਹਜ਼ਾਰ ਪੰਦਰਾਂ ਦੇ ਦੌਰਾਨ ਇਹ ਗਿਣਤੀ ਸੱਤ ਸੌ ਪਝੱਤਰ ਸੀ, ਜਿਸ ਵਿੱਚ ਲਗਾਤਾਰ ਵਾਧਾ ਲੰਘੇ ਸਾਲ ਤੋਂ ਹੋ ਰਿਹਾ, ਕਿਉਂਕਿ ਉਸ ਸਮੇਂ ਗਿਆਰਾਂ ਹਜ਼ਾਰ ਅੱਠ ਸੌ ਪੰਦਰਾਂ ਐਪਲੀਕੇਸ਼ਨਾਂ ਸੀਗੀਆਂ। ਲੰਘੇ ਕੁਝ ਵਰ੍ਹਿਆਂ 'ਚ ਕੈਨੇਡਾ 'ਚ ਸਟੱਡੀ ਵੀਜ਼ੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਾਰੀ ਕੀਤੇ ਗਏ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਚੌਵੀ ਦੇ ਦਰਮਿਆਨ ਸਰਕਾਰ ਵੱਲੋਂ ਤਿੰਨ ਮਿਲੀਅਨ ਤਿੰਨ ਲੱਖ ਅਠੱਤਰ ਹਜ਼ਾਰ ਦੋ ਸੌ ਚਾਲੀ ਸਟੱਡੀ ਪਰਮਿਟ ਦਿੱਤੇ ਗਏ ਨੇ, ਜਿਸ ਵਿੱਚੋਂ ਗਿਆਰਾਂ ਲੱਖ ਤੋਂ ਵੱਧ ਸਟੱਡੀ ਪਰਮਿਟ ਭਾਰਤੀ ਮੂਲ ਦੇ ਸਟੂਡੈਂਟਸ ਨੂੰ ਮਿਲੇ ਸਨ। ਦੋ ਹਜ਼ਾਰ ਪੰਦਰਾਂ ਦੌਰਾਨ ਜਿੱਥੇ ਦੋ ਲੱਖ ਉੱਨੀ ਹਜ਼ਾਰ ਸਟੱਡੀ ਪਰਮਿਟ ਜਾਰੀ ਹੋਏ ਸਨ, ਦੋ ਹਜ਼ਾਰ ਤੇਈ ਦੌਰਾਨ ਇਹ ਗਿਣਤੀ ਤਿੰਨ ਲੱਖ ਇਸ ਤੋਂ ਵੱਧ ਗਈ ਸੀ। ਦੋ ਹਜ਼ਾਰ ਤੇਈ ਦੌਰਾਨ ਭਾਰਤੀ ਮੂਲ ਦੇ ਦਸ ਲੱਖ ਤੋਂ ਵਧੇਰੇ ਵਿਦਿਆਰਥੀ ਸਟੱਡੀ ਵੀਜ਼ੇ ਉੱਪਰ ਕੈਨੇਡਾ ਦੇ ਵਿੱਚ ਪੁੱਜੇ ਹੋਏ ਸਨ। ਪਰ ਇਸ ਸਮੇਂ ਦੌਰਾਨ ਹੀ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਕਈ ਤਬਦੀਲੀਆਂ ਦਾ ਐਲਾਨ ਕੀਤਾ ਗਿਆ, ਜਿਸ ਦੇ ਕਾਰਨ ਸਟੂਡੈਂਟਸ ਨੂੰ ਆਪਣਾ ਭਵਿੱਖ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਬਹੁਤ ਸਾਰੇ ਸਟੂਡੈਂਟਸ ਦੇ ਵੱਲੋਂ ਆਖਿਆ ਗਿਆ ਕਿ ਪਹਿਲਾਂ ਪਹਿਲ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਵੱਖਰੇ ਤੌਰ ਤੇ ਕੱਢੇ ਜਾ ਰਹੇ ਸਨ, ਜਿਸ ਦੇ ਨਾਲ ਤਿੰਨ ਤੋਂ ਚਾਰ ਡਰਾਅ ਥੋੜ੍ਹੇ ਥੋੜ੍ਹੇ ਵਕਫੇ ਤੋਂ ਬਾਅਦ ਆਉਂਦੇ ਸੀ, ਪਰ ਪਿਛਲੇ ਸਮੇਂ ਦੌਰਾਨ ਇਹਨਾਂ ਡਰਾਅਸ ਦੀ ਗਿਣਤੀ ਲਗਾਤਾਰ ਘਟ ਗਈ ਹੈ, ਜਿਸ ਕਾਰਨ ਜਿਨ੍ਹਾਂ ਸਟੂਡੈਂਟਸ ਦਾ post graduation work permit expire ਹੋਣ ਵਾਲਾ ਗਾ, ਉਹਨਾਂ ਦੇ ਲਈ ਕੋਈ ਵਿਕਲਪ ਨਹੀਂ ਬਚਦਾ। ਇਸ ਤੋਂ ਇਲਾਵਾ ਬਾਰਡਰ ਪਾਰ ਕਰਕੇ ਅਮਰੀਕਾ 'ਚ ਜਾਣ ਵਾਲਿਆਂ ਦੀ ਗਿਣਤੀ ਵੀ ਵਧੀ ਹੈ। ਨਾਰਦਰਨ ਬਾਰਡਰ ਦੇ ਉੱਪਰ ਇੱਕੀ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਜਾਣ ਦੇ ਲਈ ਬਾਰਡਰ ਕ੍ਰਾਸ ਕੀਤਾ, ਜਿਸ ਦੇ ਵਿੱਚੋਂ ਸੱਠ ਪਰਸੈਂਟ ਗਿਣਤੀ ਭਾਰਤੀ ਮੂਲ ਦੇ ਲੋਕਾਂ ਦੀ ਸੀ। ਬਹੁਤ ਸਾਰੇ ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਸ ਵਿੱਚੋਂ ਉਹ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵੱਡੀ ਹੈ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਨੇ। ਨੈਸ਼ਨਲ ਬੈਂਕਿੰਗ ਰੈਗੂਲੇਟਰਸ ਦਾ ਕਹਿਣਾ ਹੈ ਕਿ ਮਾਰਗੇਜ ਲਈ ਬੈਂਕ ਬਦਲਣ ਵੇਲੇ ਇੰਸ਼ੋਰੈਂਸ ਬਿਨਾਂ ਮਾਰਗੇਜ ਲੈਣ ਵਾਲਿਆਂ ਨੂੰ ਸਟ੍ਰੈਸ ਟੈਸਟ ਚੋਂ ਗੁਜ਼ਰਨ ਦੀ ਲੋੜ ਨਹੀਂ ਹੋਏਗੀ। Office of the Superintendent of Financial Institutes ਦਾ ਕਹਿਣਾ ਹੈ ਕਿ ਮਾਰਗੇਜ ਲੈਣ ਵਾਲੇ ਵਿਅਕਤੀ ਦੀ ਮਾਰਗੇਜ ਬਦਲਣ ਸਮੇਂ ਜੋ ਸਟ੍ਰੈਸ ਟੈਸਟ ਹੁੰਦਾਗਾ, ਉਸ ਨੂੰ ਹੁਣ ਬਦਲਿਆ ਜਾਏਗਾ, ਕਿਉਂਕਿ ਜੇਕਰ ਉਹ ਆਪਣੇ ਲੋਨ ਦੇਣ ਵਾਲੇ ਅਦਾਰੇ ਨੂੰ ਬਦਲਣਾ ਚਾਹੁੰਦਾਗਾ। ਮਾਰਗੇਜ ਰੀਨਿਊ ਕਰਨ ਵੇਲੇ ਲੋਨ ਦੇਣ ਵਾਲੇ ਅਦਾਰਿਆਂ ਵੱਲੋਂ ਇੱਕ ਸਟ੍ਰੈਸ ਟੈਸਟ ਅਪਲਾਈ ਕਰਨ ਦੀ ਨੀਤੀ ਨੂੰ ਹੁਣ ਸਮਾਪਤ ਕੀਤਾ ਜਾ ਰਿਹਾ ਹੈ। Office of the Superintendent of Financial Institution ਦਾ ਕਹਿਣਾ ਹੈ ਕਿ ਇਹ ਤਬਦੀਲੀ ਮਾਰਗੇਜ ਰੀਨਿਊ ਕਰਵਾਉਣ ਸਮੇਂ ਇੰਸ਼ੋਰੈਂਸ ਤੋਂ ਬਿਨਾਂ ਅਤੇ ਇੰਸ਼ੋਰੈਂਸ ਨਾਲ ਮਾਰਗੇਜਾਂ ਵਿਚਕਾਰ ਅਸੰਤੁਲਨ ਬਾਰੇ ਇੰਡਸਟਰੀ ਅਤੇ ਕੈਨੇਡੀਅਨਸ ਦੇ ਫੀਡਬੈਕ ਤੋਂ ਬਾਅਦ ਆਈ ਹੈ। ਏਜੰਸੀ ਅਨੁਸਾਰ ਡਾਟਾ ਇਹ ਦਰਸਾਉਂਦਾ ਹੈ ਕਿ ਜਿਨ੍ਹਾਂ ਸਮੱਸਿਆਵਾਂ ਦੇ ਨਾਲ ਨਜਿੱਠਣ ਦੇ ਲਈ ਇਹ ਸ਼ਰਤਾਂ ਲਾਗੂ ਕੀਤੀਆਂ ਗਈਆਂ ਸਨ, ਉਸ ਮਕਸਦ ਨੂੰ ਇਸ ਨੇ ਚੰਗੀ ਤਰ੍ਹਾਂ ਪੂਰਾ ਨਹੀਂ ਕੀਤਾ। ਮਾਰਚ ਵਿੱਚ ਕੈਨੇਡਾ ਦੇ ਕੰਪੀਟੀਸ਼ਨ ਬਿਊਰੋ ਨੇ ਸਿਫਾਰਿਸ਼ ਕੀਤੀ ਸੀ ਕਿ ਇੰਸ਼ੋਰੈਂਸ ਬਿਨਾਂ ਮਾਰਗੇਜ ਲੈਣ ਵਾਲਿਆਂ ਨੂੰ ਸਟ੍ਰੈਸ ਟੈਸਟ ਤੋਂ ਬਿਨਾਂ ਬੈਂਕ ਸਵਿਚ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਤੇ ਇਹ ਕਿਹਾ ਗਿਆ ਸੀ ਕਿ ਇਹ ਨੀਤੀ ਸਮਾਨ ਰੂਪ 'ਚ ਲਾਗੂ ਨਹੀਂ ਕੀਤੀ ਗਈ। ਸਟ੍ਰੈਸ ਟੈਸਟ ਤਹਿਤ ਫੈਡਰਲ ਸਰਕਾਰ ਦੁਆਰਾ ਕੰਟਰੋਲਡ ਫਾਈਨੈਂਸ਼ੀਅਲ ਅਦਾਰਿਆਂ ਨੂੰ ਇਹ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਹੈ ਕਿ ਮਾਰਗੇਜ ਲੈਣ ਵਾਲੇ ਲੋਕ ਵਧੇ ਹੋਏ ਵਿਆਜ, ਆਪਣੇ ਖਰਚਿਆਂ ਤੇ ਫਾਈਨੈਂਸ਼ੀਅਲੀ ਹਲਚਲ ਦੇ ਦੌਰਾਨ ਮਾਰਗੇਜ ਦਾ ਭੁਗਤਾਨ ਕਰਨ ਦੇ ਯੋਗ ਹੋਣਗੇ ਜਾਂ ਨਹੀਂ। ਰੈਗੂਲੇਟਰ ਦਾ ਕਹਿਣਾ ਹੈ ਕਿ ਉਹ ਇਹ ਯਕੀਨੀ ਬਣਾਉਣ ਲਈ ਕੰਮ ਕਰ ਰਿਹਾ ਹੈ ਕਿ ਫਾਈਨੈਂਸ਼ੀਅਲ ਇੰਸਟੀਚਿਊਟਸ ਇਸ ਬਦਲਾਅ ਲਈ ਤਿਆਰ ਹੋਣ। ਇੱਕੀ ਨਵੰਬਰ ਨੂੰ ਏਜੰਸੀ ਨੇ ਆਪਣੀ ਅਗਲੀ ਤਿਮਾਹੀ ਰਿਲੀਜ਼ ਦੇ ਹਿੱਸੇ ਵਜੋਂ ਇਸ ਬਾਰੇ ਰਸਮੀ ਤੌਰ ਤੇ ਐਲਾਨ ਕਰਨਾ ਹੈ। ਪਿਛਲੇ ਸਮੇਂ ਦੌਰਾਨ ਸਟ੍ਰੈਸ ਟੈਸਟ ਪਾਸ ਕਰਨਾ ਔਖਾ ਹੋਇਆ ਸੀ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਜਿਸ ਢੰਗ ਦੇ ਨਾਲ ਵਿਆਜ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਉਸ ਹਿਸਾਬ ਦੇ ਨਾਲ ਬਹੁਤ ਸਾਰੇ ਲੋਕ ਮਾਰਗੇਜ ਦੇ ਲਈ ਐਲੀਜੀਬਲ ਨਹੀਂ ਹੋ ਰਹੇ ਸੀ। ਪਰ ਇਹ ਤਬਦੀਲੀ ਫਸਟ ਟਾਈਮ ਮਾਰਗੇਜ ਲੈਣ ਵਾਲਿਆਂ ਦੇ ਲਈ ਨਹੀਂ ਹੈ। ਉਹਨਾਂ ਨੂੰ ਉਸੇ ਢੰਗ ਦੇ ਨਾਲ ਸਟ੍ਰੈਸ ਟੈਸਟ ਦੇ ਵਿੱਚੋਂ ਗੁਜ਼ਰਨਾ ਪਏਗਾ, ਪਰ ਮਾਰਗੇਜ ਰੀਨਿਊ ਜਾਂ ਫਿਰ ਆਪਣਾ ਫਾਈਨੈਂਸ਼ੀਅਲ ਇੰਸਟੀਚਿਊਟ ਬਦਲਣ ਵਾਲਿਆਂ ਦੇ ਲਈ ਹੁਣ ਸਟ੍ਰੈਸ ਟੈਸਟ ਦੀ ਸ਼ਰਤ ਭਵਿੱਖ ਦੇ ਵਿੱਚ ਹਟਾ ਦਿੱਤੀ ਜਾਏਗੀ। ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸੰਕਟ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ। ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਡਾਕਟਰਸ ਦੀ ਘਾਟ, ਐਮਰਜੈਂਸੀ ਅਤੇ ਪ੍ਰਾਇਮਰੀ ਕੇਅਰਸ ਦੇ ਵਿੱਚ ਵੇਟ ਟਾਈਮ ਕੈਨੇਡੀਅਨਸ ਦੇ ਲਈ ਵੱਡਾ ਮੁੱਦਾ ਬਣਿਆ ਹੋਇਆ ਹੈ। ਬੇਸ਼ੱਕ ਪਿਛਲੇ ਸਮੇਂ ਦੌਰਾਨ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਨੂੰ ਆਪਣਾ ਸ਼ੇਅਰ ਵਧਾਉਣਾ ਚਾਹੀਦਾ ਹੈ, ਪਰ ਫੈਡਰਲ ਸਰਕਾਰ ਵੱਲੋਂ ਵਧਾਏ ਗਏ ਸ਼ੇਅਰ ਤੋਂ ਬਾਅਦ ਵੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਦੂਜੇ ਪਾਸੇ ਬਹੁਤ ਸਾਰੀਆਂ ਪ੍ਰੋਵਿੰਸਾਂ ਦੇ ਵਿੱਚ ਡਾਕਟਰਾਂ ਦੇ ਲਈ ਨਵੇਂ ਪੇਮੈਂਟ ਮੈਥਡ ਵੀ ਚਰਚਾ ਦੇ ਵਿੱਚ ਨੇ। ਅਲਬਰਟਾ ਦੀ ਹੈਲਥ ਮਿਨਿਸਟਰ ਐਂਡਰੀਆ ਲੌਗਰੇਂਜ਼ ਨੇ ਕਹਿਣਾ ਕਿ ਸੂਬੇ ਦੇ ਡਾਕਟਰਾਂ ਦੇ ਲਈ ਨਵਾਂ ਪੇਮੈਂਟ ਮੈਥਡ ਜਾਂ ਜੋ ਐਗਰੀਮੈਂਟ ਹੈ, ਉਸ ਬਾਰੇ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ। ਮਾਰਚ ਵਿੱਚ ਇਸ ਡੀਲ ਨੂੰ ਲੈ ਕੇ ਸਹਿਮਤੀ ਬਣੀ ਸੀ, ਉਸ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਡਾਕਟਰਾਂ ਦਾ ਮੁਆਵਜ਼ਾ ਪਿਛਲੇ ਸਾਲਾਂ 'ਚ ਤੇਜ਼ੀ ਦੇ ਨਾਲ ਵਧਿਆ ਹੈ। ਇਸ ਦਾ ਬਜਟ ਛੇ ਪੁਆਇੰਟ ਸੱਤ ਬਿਲੀਅਨ ਡਾਲਰ ਤੱਕ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਹ ਚਾਹੁੰਦੇ ਨੇ ਕਿ ਡਾਕਟਰਾਂ ਨੂੰ ਸਹੀ ਤਰ੍ਹਾਂ ਡੀਲ ਦਿੱਤੀ ਜਾਵੇ। ਹਾਲਾਂਕਿ ਅਲਬਰਟਾ ਡਾਕਟਰਾਂ ਦੀ ਨੁਮਾਇੰਦਗੀ ਕਰਨ ਵਾਲੇ ਗਰੁੱਪ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਨਵੀਂ ਡੀਲ ਤੋਂ ਬਚਣ ਦੀ ਤਿਆਰੀ ਕਰ ਰਹੀ ਹੈ। ਇਸ ਨਾਲ ਉਹ ਮਰੀਜ਼ਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਹੇ ਨੇ। ਹਾਲ ਹੀ ਵਿੱਚ ਹੋਏ ਇੱਕ ਸਰਵੇ 'ਚ ਸਾਹਮਣੇ ਆਇਆ ਸੀ ਕਿ ਸੱਤਰ ਫੀਸਦੀ ਡਾਕਟਰ ਦੋ ਹਜ਼ਾਰ ਉਨੱਤੀ ਤੱਕ ਆਪਣੀ ਜੌਬ ਛੱਡਣ ਦੇ ਲਈ ਤਿਆਰ ਹੈ। ਉਹਨਾਂ ਨੂੰ ਘੱਟ ਤਨਖਾਹ 'ਚ ਵਧੇਰੇ ਕੰਮ ਕਰਨਾ ਪੈਂਦਾ, ਜਿਸ ਕਾਰਨ ਉਹ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਨਵੀਂ ਡੀਲ ਚਾਹੁੰਦੇ ਨੇ, ਜਿਸ ਵਿੱਚ ਉਹਨਾਂ ਦੇ ਕੰਮ ਦੇ ਵਰਕਲੋਡ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ। ਪਰ ਦੂਜੇ ਪਾਸੇ ਪ੍ਰੋਵਿੰਸ਼ੀਅਲ ਸਰਕਾਰ ਇਸ ਸੰਬੰਧੀ ਕੰਮ ਕਰਨ ਦੀ ਗੱਲ ਤਾਂ ਆਖ ਰਹੀ ਹੈ, ਪਰ ਨਾਲੋਂ ਨਾਲ ਇਹ ਵੀ ਕਹਿ ਰਹੀ ਹੈ ਕਿ ਇਸ ਨਾਲ ਖਰਚੇ ਛੇ ਪੁਆਇੰਟ ਸੱਤ ਬਿਲੀਅਨ ਡਾਲਰ ਤੇ ਪੁੱਜ ਜਾਣਗੇ, ਜੋ ਕਿ ਰਕਮ ਕਾਫੀ ਵੱਡੀ ਬਣਦੀ ਹੈ। ਦੂਜੇ ਪਾਸੇ ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਕਾਰ ਦੇ ਵੱਲੋਂ ਨਵੇਂ ਡਾਕਟਰਸ ਨੂੰ ਆਕਰਸ਼ਿਤ ਕਰਨ ਦੇ ਲਈ ਪਿਛਲੇ ਸਮੇਂ ਦੌਰਾਨ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਸੀ, ਜਿਸ ਵਿੱਚ ਫੈਮਿਲੀ ਫਿਜ਼ੀਸ਼ੀਅਨ ਦੇ ਲਈ ਪੇਮੈਂਟ ਮੈਥਡ ਪੂਰੀ ਤਰ੍ਹਾਂ ਬਦਲਿਆ ਗਿਆ, ਭਾਵ ਕਿ ਮਰੀਜ਼ਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਨਹੀਂ, ਮਰੀਜ਼ ਦੀ ਬਿਮਾਰੀ ਦੀ ਗੰਭੀਰਤਾ ਤੇ ਕਿੰਨਾ ਸਮਾਂ ਫੈਮਿਲੀ ਫਿਜ਼ੀਸ਼ੀਅਨ ਦੇ ਵੱਲੋਂ ਉਸ ਦੇ ਨਾਲ ਬਤੀਤ ਕੀਤਾ ਜਾਂਦਾ ਹੈ, ਉਸ ਦੇ ਆਧਾਰ ਤੇ ਇਹ ਪੇਮੈਂਟ ਦਿੱਤੀ ਜਾਂਦੀ ਸੀ। ਇਸ ਤੋਂ ਬਾਅਦ ਪ੍ਰੋਵਿੰਸ਼ੀਅਲ ਸਰਕਾਰ ਦਾ ਦਾਅਵਾ ਸੀ ਕਿ ਇੰਗਲੈਂਡ ਅਤੇ ਹੋਰ ਦੇਸ਼ਾਂ ਚੋਂ ਕਈ ਡਾਕਟਰ ਬ੍ਰਿਟਿਸ਼ ਕੋਲੰਬੀਆ 'ਚ ਆ ਕੇ ਪ੍ਰੈਕਟਿਸ ਕਰਨ ਦੇ ਇੱਛੁਕ ਨੇ। ਅਲਬਰਟਾ ਦੇ ਵਿੱਚ ਵੀ ਡਾਕਟਰ ਇਸ ਢੰਗ ਦੀਆਂ ਤਬਦੀਲੀਆਂ ਮੰਗਦੇ ਨੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Election.
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਹੈ, ਇਹ ਦਰਅਸਲ ਹੈਗੀ ਤਾਂ ਕੈਲਗਰੀ ਸ਼ਹਿਰ ਦੀ ਹੈ ਜੀ। ਉੱਥੇ ਕੀ ਹੋਇਆ, ਪਿਛਲੇ ਹਫਤੇ ਇੱਕ ਹੋਟਲ ਆ ਜਿਹਦਾ ਨਾਂ ਕੈਰੇਜ ਹਾਊਸ ਹੋਟਲ ਤੇ ਕਾਨਫਰੰਸ ਸੈਂਟਰ ਆ। ਉੱਥੇ ਪੁਲਿਸ ਨੂੰ ਕਾਲ ਕੀਤਾ ਗਿਆ ਵੀ ਕੋਈ ਵਿਅਕਤੀ ਜਿਹੜਾ ਆ ਉਹ ਉੱਥੇ ਰੌਲਾ ਰੱਪਾ ਪਾ ਰਿਹਾ ਜਾਂ ਉੱਥੇ ਗੰਦ ਪਾ ਰਿਹਾ ਆ। ਔਰ ਹੋਇਆ ਕੀ, ਜਦੋਂ ਉੱਥੇ ਪੁਲਿਸ ਪਹੁੰਚਦੀ ਆ ਜੀ ਤੇ ਉਹ ਦੇਖਦੇ ਆ ਵੀ ਇੱਕ ਵਿਅਕਤੀ ਜਿਹੜਾ, ਜਦੋਂ ਉਹਨੂੰ ਉਹਨਾਂ ਨੇ ਆਵਾਜ਼ ਮਾਰੀ ਆ, ਉਹਨੂੰ ਉਹਨਾਂ ਵੱਲ ਨੂੰ, ਪੁਲਿਸ ਵਾਲਿਆਂ ਨੂੰ ਆਉਂਦਾ ਤਾਂ ਉਹ ਡੌਰ ਭੌਰਿਆ ਜਿਹਾ ਹੋਇਆ ਪੁਲਿਸ ਵੱਲ ਨੂੰ ਦੇਖ ਰਿਹਾ, ਤੇ ਉਹਨੇ ਮਗਰੋਂ ਆਪਣੇ ਹੱਥ ਖੜੇ ਉੱਪਰ ਨੂੰ ਕਰ ਦਿੱਤੇ ਔਰ ਉਹਨੇ ਇਹ ਗੱਲ ਕਹਿੰਦੇ ਕਹੀ ਆ ਵੀ ਮੈਂ ਮਰਨਾ ਨਹੀਂ ਚਾਹੁੰਦਾ। ਉਸ ਤੋਂ ਬਾਅਦ ਪੁਲਿਸ ਉਹਦੇ ਟੇਜ਼ਰ ਮਾਰਦੀ ਆ ਔਰ ਸਟਨ ਗਨ ਜਿਹੜੀਆਂ ਉਹ ਚੱਲਦੀਆਂ ਜਾਂ ਉਹਦੇ ਸਿਰ ਦੇ ਵਿੱਚ ਉਸ ਤੋਂ ਬਾਅਦ ਕੁਝ ਚੀਜ਼ ਮਾਰੀ ਜਾਂਦੀ ਆ ਤੇ ਉਹ ਡਿੱਗ ਪੈਂਦਾ ਆ। ਬਾਅਦ ਚ ਉਹਦੇ ਹੱਥ ਕੜੀਆਂ ਲਾਈਆਂ ਜਾਂਦੀਆਂ ਔਰ ਪੈਰਾਂ ਨੂੰ ਬੇੜੀਆਂ ਵੀ ਲਾ ਦਿੱਤੀਆਂ ਜਾਂਦੀਆਂ ਨੇ। ਜਦ ਤੱਕ ਐਂਬੂਲੈਂਸ ਉੱਥੇ ਪਹੁੰਚਦੀ ਆ, ਉਹਨਾਂ ਨੇ ਆ ਕੇ ਉਸ ਵਿਅਕਤੀ ਨੂੰ ਸਡੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਥੋੜੀ ਦੇਰ ਬਾਅਦ ਦੱਸਿਆ ਗਿਆ ਕਿ ਉਹ ਵਿਅਕਤੀ ਜਿਹੜਾ ਉਹ ਅਨਰਿਸਪੌਂਸਿਵ ਹੋ ਗਿਆ, ਯਾਨੀ ਕਿ ਉਹਦੀ ਉੱਥੇ ਮੌਤ ਹੋ ਜਾਂਦੀ ਆ। ਹੁਣ ਇਹ ਸਾਰੀ ਗੱਲਬਾਤ ਦੀ ਜੀ ਜਿਹੜੀ ਪੁੱਛ ਪੜਤਾਲ ਆ, ਉਹ ਅਲਬਰਟਾ ਦੀ ਜਿਹੜੀ ਸੀਰੀਅਸ ਇਨਸੀਡੈਂਟ ਰਿਸਪੌਂਸ ਟੀਮ ਆ ਉਹ ਕਰ ਰਹੀ ਆ। ਔਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਉਹਦੇ ਪੰਚ ਵੀ ਕੀਤਾ, ਟੇਜ਼ਰ ਵੀ ਕੀਤਾ, ਕਿਉਂਕਿ ਉਹ ਉਸ ਹੋਟਲ ਵਿੱਚ ਜਿਹੜਾ ਜੀ ਖਲਾਰਾ ਪਾ ਰਿਹਾ ਸੀਗਾ, ਜਿਹੜੀ ਉਹਦੀ ਵਜ੍ਹਾ ਬਣੀ। ਹਾਲਾਂਕਿ ਉਹਨੇ ਕਹਿੰਦੇ ਉਲਟੀ ਵੀ ਕੀਤੀ ਸੀ ਤੇ ਉਹਦੇ ਮੂੰਹ ਚੋਂ ਬਲੀਡਿੰਗ ਹੋ ਰਹੀ ਸੀ ਜਦੋਂ ਉਹ ਥੱਲੇ ਡਿੱਗਾ ਹੋਇਆ ਸੀਗਾ, ਤੇ ਪੁਲਿਸ ਵਾਲਿਆਂ ਨੇ ਉਹਦੇ ਉਹ ਪਲਾਸਟਿਕ ਜਿਹੜਾ ਸਪਿਟ ਬੈਗ ਹੁੰਦਾ ਉਹ ਉਹਦੇ ਮੂੰਹ ਤੇ ਚੜਾ ਦਿੱਤਾ ਸੀਗਾ। ਜਦੋਂ ਐਂਬੂਲੈਂਸ ਵਾਲੇ ਆਏ ਤੇ ਉਹਨਾਂ ਨੇ ਆ ਕੇ ਉਹਨੂੰ ਸਡੇਟ ਕੀਤਾ ਤਾਂ ਉਦੋਂ ਉਹ ਮਰ ਜਾਂਦਾ। ਹੁਣ ਇਹ ਇਨਵੈਸਟੀਗੇਸ਼ਨ ਜਿਹੜੀ ਆ ਜੀ ਚੱਲ ਰਹੀ ਹੈ ਤੇ ਕੀ ਐਕਸ਼ਨ ਹੁੰਦਾ ਉਹ ਬਾਅਦ ਚ ਪਤਾ ਲੱਗੇਗਾ। ਔਰ ਦੂਸਰੀ ਖਬਰ ਇੱਕ ਆ ਰਹੀ ਹੈ ਲੈਕਲਾ ਬਿਸ਼ ਟਾਊਨ ਤੋਂ। ਉੱਥੇ ਜਿਹੜੇ ਇੰਡੀਜਨਸ ਲੋਕ ਹੈ ਜੀ, ਉਹਨਾਂ ਨੇ ਆਰ ਸੀ ਐਮ ਪੀ ਦੀ ਜਿਹੜੀ ਡਿਟੈਚਮੈਂਟ ਆ ਉੱਥੇ, ਉਹਨਾਂ ਨੂੰ ਉਹਨਾਂ ਨੇ ਇੱਕ ਟੀਪੀ ਗਿਫਟ ਵਜੋਂ ਦਿੱਤੀ ਹੋਈ ਸੀਗੀ, ਜਿਹੜੀ ਉਹਨਾਂ ਦੇ ਵੱਲੋਂ ਜੀ ਪੇਂਟ ਵਗੈਰਾ ਕੀਤੀ ਹੋਈ ਸੀ, ਸਭ ਕੁਝ ਕੀਤਾ ਸੀਗਾ। ਉਹ ਉਹਨਾਂ ਨੇ ਟੀਪੀ ਉੱਥੇ ਉਹਨਾਂ ਨੂੰ ਗਿਫਟ ਕੀਤੀ ਸੀਗੀ। ਤੇ ਹੁਣ ਉੱਥੇ ਕੀ ਹੋਇਆ ਜੀ, ਜਿਹੜਾ ਕਿਸੇ ਨੇ ਉਸ ਟੀਪੀ ਨੂੰ ਅੱਗ ਲਾ ਦਿੱਤੀ ਆ ਤੇ ਇਸ ਵੇਲੇ ਉਹਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਵਾਲੇ ਜਿਹੜੇ ਨੇ ਉਹ ਭਾਲ ਕਰ ਰਹੇ ਆ। ਲੋਕਾਂ ਨੂੰ ਵੀ ਕਿਹਾ ਵੀ ਕਿਸੇ ਪਾਸ ਅਗਰ ਕੋਈ ਵੀ ਇਨਫੋਰਮੇਸ਼ਨ ਹੈਗੀ ਆ ਇਸ ਗੱਲਬਾਤ ਬਾਰੇ, ਵੀ ਕੋਈ ਐਵੀਡੈਂਸ ਹੈਗਾ, ਤੇ ਉਹ ਜ਼ਰੂਰ ਉਹਨਾਂ ਨੂੰ ਦੇਵੇ ਤਾਂ ਕਿ ਉਸ ਵਿਅਕਤੀ ਨੂੰ ਲੱਭਿਆ ਜਾ ਸਕੇ। ਔਰ ਜਿੰਨਾ ਕੁ ਉਹਨਾਂ ਨੂੰ ਉੱਥੋਂ ਐਵੀਡੈਂਸ ਮਿਲ ਸਕਿਆ ਜੀ, ਉਹ ਤਾਂ ਉਹਨਾਂ ਨੇ ਸਾਂਭ ਲਿਆ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਕਿਸੇ ਦੇ ਕੈਮਰੇ ਦੇ ਵਿੱਚ ਕੋਈ ਚੀਜ਼ ਜਿਹੜੀ ਆ ਕੈਦ ਹੋ ਗਈ ਹੋਵੇ, ਉਹ ਪੁਲਿਸ ਵਾਲੇ ਭਾਲ ਰਹੇ ਨੇ। ਅਗਰ ਕਿਸੇ ਕੋਲ ਹੋਵੇ ਤਾਂ ਉਹ ਜ਼ਰੂਰ ਲੈਕ ਲਾ ਬੇਸ਼ ਜਿਹੜੀ ਆਰਸੀਐਮਪੀ ਡਿਟੈਚਮੈਂਟ ਹੈ ਜੀ, ਉਹਨਾਂ ਦੀ ਜ਼ਰੂਰ ਹੈਲਪ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਜਿਹੜੀ ਇੱਕ ਟੀਪੀ ਗਿਫਟ ਕੀਤੀ ਹੋਈ ਸੀ ਉਹਨਾਂ ਨੂੰ, ਉਹਨੂੰ ਕੌਣ ਆ ਕੇ ਅੱਗ ਲਾ ਗਿਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਉਹ ਹਾਈਵੇ ਚਾਰ ਸੌ ਇੱਕ ਦੇ ਹੇਠਾਂ ਕਾਰਾਂ ਅਤੇ ਟ੍ਰਾਂਜ਼ਿਟ ਲਈ ਇੱਕ ਟਨਲ ਬਣਾਉਣਾ ਚਾਹੁੰਦੇ ਨੇ, ਜੋ ਕਿ ਬਰੈਂਪਟਨ ਅਤੇ ਸਕਾਰਬਰੋ ਤੱਕ ਜਾਏਗੀ। ਇੱਕ ਪ੍ਰੈਸ ਕਾਨਫਰੰਸ 'ਚ ਵਧਦੇ ਗ੍ਰਿਡਲੌਕ ਅਤੇ ਸਟੇਟ ਹਾਈਵੇ ਦੇ ਵਿਸਤਾਰ ਲਈ ਘੱਟ ਜਗ੍ਹਾ ਦਾ ਹਵਾਲਾ ਦਿੰਦੇ ਹੋਏ ਫੋਰਡ ਦੇ ਵੱਲੋਂ ਇਹ ਗੱਲ ਕੀਤੀ ਗਈ ਹੈ।
By two thousand fifty-one, travel times on Highway four oh one will double, adding ninety more minutes to commutes. And in just a decade, every four hundred series highway in the region, including the four oh seven, will be at capacity. Drivers in Toronto area already spend ninety-eight hours every year stuck in rush hour traffic, when they'd rather be home with their family, spending time with friends and loved ones. Gridlock <coughs> also costs our economy in the G T H A alone, lost productivity because of congestion cost. The economy is eleven billion dollars we lose each and every single year. If we don't act now to add extra highway capacity beyond what we're already building and planning, the number of hours lost to traffic will more than triple by two thousand fifty-one. And we can't just sit by and let this happen. We need to keep building. That's why today I'm announcing that our government is exploring the feasibility of a tunnel under the Highway four oh one. This tunnel would serve as a new expressway for both cars and transit, from Brampton and Mississauga in the west to Markham and Scarborough in the east, connecting with major roads and highways along the way. This tunnel and expressway will cut gridlock, support economic growth, and help get people moving faster. And of course, as we promised before, as we put in black and white in legislation, our government won't allow any new tolls on this or any other highway.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।